ਦੋਸਤੋ, ਰਹਿੰਦੀ ਦੁਨੀਆ ਤੱਕ ਪੋਲਿਟਿਕਸ ਦੇ ਅੰਦਰ ਇਹ ਜਿਹੜੀ ਆ ਐਗਜ਼ਾਮਪਲ ਦਿੱਤੀ ਜਾਂਦੀ ਰਹਿਣੀ ਆ ਕਿ ਕਿਸੇ ਇੱਕ ਲੀਡਰ ਦੇ ਦਿੱਤੇ ਬਿਆਨਾਂ ਦੇ ਨਾਲ ਕਈ ਵਾਰ ਇਲੈਕਸ਼ਨ ਕਿੱਦਾਂ ਪਲਟ ਜਾਂਦੇ ਆ, ਕਿਸੇ ਮੁਲਕ ਦੀ ਰਾਜਨੀਤੀ। ਵੈਸੇ ਇਹ ਇੱਕ ਹੋਰ ਐਗਜ਼ਾਮਪਲ ਹੈ ਕਿ ਕਿਸੇ ਦੂਸਰੇ ਮੁਲਕ ਦੀ ਰਾਜਨੀਤੀ ਨੂੰ ਇੱਕ ਲੀਡਰ ਕਿੱਦਾਂ ਪ੍ਰਭਾਵਿਤ ਕਰ ਸਕਦਾ। ਮੈਂ ਗੱਲ ਕਰ ਰਿਹਾ ਡੋਨਲਡ ਟਰੰਪ ਦੀ। ਡੋਨਲਡ ਟਰੰਪ ਹੋਣਾਂ ਦੇ ਦਿੱਤੇ ਬਿਆਨਾਂ ਦੇ ਚੱਲਦਿਆਂ ਕੈਨੇਡੀਅਨ ਪੋਲਿਟਿਕਸ ਦੇ ਵਿੱਚ ਇੱਕ ਐਸਾ ਸ਼ਿਫਟ ਆਇਆ, ਐਗਜ਼ੈਂਪਲਰੀ ਸ਼ਿਫਟ ਜਿਹੜਾ ਉਹ ਆਇਆ, ਤੇ ਜਸਟਿਨ ਟਰੂਡੋ ਹੋਣਾਂ ਦੀ ਲਿਬਰਲ ਪਾਰਟੀ ਜਿਹੜੀ ਕਿ ਬਿਲਕੁਲ ਲੱਗਦਾ ਸੀ ਕਿ ਇਹਨਾਂ ਦੇ ਪੱਲੇ ਹੁਣ ਸ਼ਿਕਸਤ ਹੀ ਹੈ ਤੇ ਇਹ ਹਾਰ ਹਰ ਹਾਲਤ ਦੇ ਵਿੱਚ ਇਹਨਾਂ ਦੀ ਹਾਰ ਹੀ ਹੋਣੀ ਹੈ, ਜਸਟਿਨ ਟਰੂਡੋ ਸਾਹਿਬ ਘਰੇ ਜਾਂਦੇ ਨੇ, ਮਾਰਕ ਕਾਰਨੀ ਹੁਣੀ ਆਉਂਦੇ ਨੇ, ਤੇ ਮਾਰਕ ਕਾਰਨੀ ਹੁਣਾਂ ਦੇ ਚੱਲਦਿਆਂ ਤੇ ਨਾਲ ਦੀ ਨਾਲ ਡੋਨਲਡ ਟਰੰਪ ਦੇ ਦਿੱਤੇ ਹੋਏ ਬਿਆਨਾਂ ਦੇ ਚੱਲਦਿਆਂ ਕੈਨੇਡਾ ਦੇ ਵਿੱਚ ਇੱਕ ਵਾਰ ਫਿਰ ਚੌਥੀ ਵਾਰ ਲਗਾਤਾਰ ਲਿਬਰਲ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਆ। ਇਹ ਜਿਵੇਂ ਮੈਂ ਕਿਹਾ ਕਿ ਕੁਝ ਮਹੀਨੇ ਪਹਿਲਾਂ ਤੱਕ ਤੁਸੀਂ ਇਸ ਜਿਹੜਾ ਨਤੀਜਾ ਆਇਆ ਹੁਣ ਇਹਦੇ ਬਾਰੇ ਕਿਆਸ ਵੀ ਨਹੀਂ ਸੀ ਲਾ ਸਕਦੇ, ਸੋਚ ਵੀ ਨਹੀਂ ਸੀ ਸਕਦਾ ਕੋਈ ਕਿ ਜਸਟਿਨ ਟਰੂਡੋ ਹੋਣਾਂ ਦੀ ਪਾਰਟੀ ਜਿਹੜੀ ਲਿਬਰਲ ਪਾਰਟੀ ਆ ਵੀ ਉਹ ਚੋਣਾਂ ਜਿੱਤ ਵੀ ਸਕਦੀ ਆ ਜਾਂ ਚੋਣਾਂ ਦੇ ਵਿੱਚ ਕਿਤੇ ਇੱਕ ਤਗੜੀ ਟੱਕਰ ਵੀ ਦੇ ਸਕਦੀ ਆ। ਪਰ ਇਹ ਜਿਹੜਾ ਜਸਟਿਨ ਟਰੂਡੋ ਉਹਨਾਂ ਨੇ ਵੀ ਚੰਗਾ ਫੈਸਲਾ ਲਿਆ, ਉਹਨਾਂ ਨੇ ਕਿਹਾ ਕਿ ਮੈਂ ਕਿਉਂਕਿ ਲੋਕੀ ਮੇਰੇ ਤੋਂ ਖਫਾ ਨੇ, ਮੈਂ ਅਸਤੀਫਾ ਦੇ ਕੇ ਘਰੇ ਜਾਣਾ। ਮਾਰਕ ਕਾਰਨੀ ਹੁਣੀ ਆਉਂਦੇ ਨੇ। ਤੇ ਅੱਛਾ, ਅਸਤੀਫੇ ਵਾਲੀ ਗੱਲ ਤੋਂ ਤਾਂ ਜੇਕਰ ਆਪਾਂ ਵੇਖੀਏ ਨਾ, ਦੇਖੋ ਹੁਣ ਐਨਡੀਪੀ ਦੇ ਜਿਹੜੇ ਲੀਡਰ ਨੇ ਜਗਮੀਤ ਸਿੰਘ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਆਪਣੀ ਸੀਟ ਉਹ ਹਾਰ ਗਏ ਨੇ, ਪਾਰਟੀ ਬਹੁਤ ਬੁਰੇ ਤਰੀਕੇ ਨਾਲ ਹਾਰ ਗਈ ਆ। ਹਾਲਾਂਕਿ ਜਿਹੜਾ ਜਗਮੀਤ ਸਿੰਘ ਹੁਣੀ ਜਿੱਥੋਂ ਪਹਿਲਾਂ ਜਿੱਤਦੇ ਸੀ ਉਹ ਇਲਾਕਾ ਜਿਹੜਾ ਉਹ ਹਲਕਾ ਜਿਹੜਾ ਸੀ ਉਹਨਾਂ ਦਾ ਚੇਂਜ ਹੋ ਗਿਆ, ਉਹਦੇ ਵਿੱਚ ਬਦਲਾਵ ਹੋਏ ਨੇ ਇਸ ਵਾਰ ਕੁਝ ਹਲਕਿਆਂ ਦੇ ਵਿੱਚ ਕੈਨੇਡੀਅਨ ਪੋਲਿਟਿਕਸ ਦੇ ਅੰਦਰ। ਸੋ ਜਗਮੀਤ ਸਿੰਘ ਹੁਣੀ ਆਪਣੀ ਸੀਟ ਹਾਰ ਗਏ ਤੇ ਪਰ ਉਹਨਾਂ ਨੇ ਨਾਲ ਹੀ ਕਹਿ ਦਿੱਤਾ ਕਿ ਠੀਕ ਹੈ ਜੀ, ਮੈਂ ਅਸਤੀਫਾ ਦੇ ਰਿਹਾ। ਤੇ ਮੈਂ ਅਸੀਂ ਵੈਸੇ ਯਾਰ ਮਿੱਤਰ ਗੱਲਾਂ ਕਰ ਰਹੇ ਸੀ ਵੀ ਯਾਰ ਜਗਮੀਤ ਸਿੰਘ ਉਹਨਾਂ ਨੂੰ ਚਾਹੀਦਾ ਵੀ ਹੁਣ ਕਦੇ Punjab ਗੇੜਾ ਮਾਰਿਆ ਤਾਂ ਸਾਡੇ ਵਾਲਿਆਂ ਨੂੰ ਵੀ ਸਮਝਾਇਆ ਮਾੜਾ ਜਿਹਾ ਵੀ ਕੋਈ ਐਡੀ ਗੱਲ ਨਹੀਂ ਹੁੰਦੀ, ਜੇਕਰ ਲੋਕੀ ਕਹਿ ਦੇਣ ਕਿ ਭਾਈ ਹੁਣ ਸਾਨੂੰ ਤੁਹਾਡੇ ਤੋਂ ਅਸੀਂ ਸੇਵਾ ਹੋਰ ਨਹੀਂ ਕਰਵਾਉਣੀ ਤੇ ਹੁਣ ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿਓ, ਜੇ ਤੁਸੀਂ ਘਰਾਂ ਨੂੰ ਜਾਓ, ਤੇ ਮੰਨ ਲਈਦੀ ਹੁੰਦੀ ਲੋਕਾਂ ਦੀ ਵੀ ਕਦੇ, ਤੇ ਇਹਦੇ ਨਾਲ ਫਿਰ ਪਾਰਟੀਆਂ ਡੁੱਬਦੀਆਂ ਨਹੀਂ ਤੇ ਪਾਰਟੀ ਕਿਸੇ ਇੱਕ ਪਰਿਵਾਰ ਦੀ ਜਾਇਦਾਦ ਵੀ ਨਹੀਂ ਬਣਦੀ, ਤੇ ਜਿਹੜਾ ਬਾਰ-ਬਾਰ ਨਵਾਂ ਯੰਗ ਬਲੱਡ ਆਉਂਦਾ ਰਹਿੰਦਾ ਪਾਰਟੀਆਂ ਦੇ ਵਿੱਚ ਤੇ ਜਿਹੜੀ ਉਹਨਾਂ ਦੀ Siyasat ਆ ਉਹ ਵੀ ਲਗਾਤਾਰ ਨਿਖਰਦੀ ਰਹਿੰਦੀ ਆ। ਸੋ ਜਗਮੀਤ ਸਿੰਘ ਹੁਣਾਂ ਦੀ ਆਪਾਂ ਗੱਲ ਕੀਤੀ ਆ, ਜਗਮੀਤ ਸਿੰਘ ਹੁਣੀ ਆਪਣੀਆਂ ਚੋਣਾਂ ਜਿਹੜਾ ਆਪਣਾ ਹਲਕਾ ਹਾਰ ਗਿਆ। ਪੇਰੇ ਪੋਲੀਵਰ ਇੱਕ ਤਗੜੇ ਲੀਡਰ, ਕੰਜ਼ਰਵੇਟਿਵ ਪਾਰਟੀ ਦੇ ਆਗੂ, ਮੇਨ ਲੀਡਰ ਉਹਨਾਂ ਦੇ, ਉਹ ਵੀ ਆਪਣੀ ਜਿਹੜੀ ਆ ਚੋਣ ਉਹ ਵੀ ਹਾਰ ਗਏ ਨੇ। ਈਵਨ ਦੋ ਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਚੰਗੀ ਆਪੋਜੀਸ਼ਨ ਦੇ ਤੌਰ ਤੇ ਤਾਂ ਉਹਨਾਂ ਨੇ ਰਹਿਣਾ ਹੀ ਆ। ਹਾਲਾਂਕਿ ਇਸ ਵਾਰ ਫਿਰ ਜਿਹੜੇ ਹਾਊਸ ਆਫ ਕਾਮਨਸ ਦੇ ਅੰਦਰ ਇਹਨਾਂ ਦੀ ਲਿਬਰਲ ਪਾਰਟੀ ਦੀ ਇਹਨਾਂ ਕੋਲ ਬਹੁਮਤ ਨਹੀਂ ਹੈਗਾ, ਪਿਛਲੀ ਵਾਰ ਦੇ ਨਾਲੋਂ ਸੀਟਾਂ ਜ਼ਿਆਦਾ ਨੇ। ਪਿਛਲੀ ਵਾਰ ਤਾਂ ਐਨਡੀਪੀ ਜਿਹੜੇ ਜਗਮੀਤ ਸਿੰਘ ਉਹਨਾਂ ਦੀ ਜਿਹੜੀ ਆ ਉਹਨਾਂ ਨੇ, ਕਿਉਂਕਿ ਐਨਡੀਪੀ ਨੇ ਇਹਨਾਂ ਨੂੰ ਸਮਰਥਨ ਦਿੱਤਾ ਹੋਇਆ ਸੀਗਾ ਟਰੂਡੋ ਸਾਹਿਬ ਨੂੰ, ਇਸੇ ਕਰਕੇ ਇਹਨਾਂ ਦੀ ਸਰਕਾਰ ਚੱਲਦੀ ਸੀ। ਪਰ ਹੁਣ ਉਸ ਲੈਵਲ ਤੇ ਤਾਂ ਨਹੀਂ, ਕੁਝ ਸੀਟਾਂ ਦੀ ਕਮੀ ਆ, ਬਟ ਡੈਫੀਨਿਟਲੀ ਜਿਹੜਾ ਮੈਜੋਰਿਟੀ ਹਾਸਲ ਜਿਸ ਤਰੀਕੇ ਦੀ ਮੈਜੋਰਿਟੀ ਲਿਬਰਲ ਪਾਰਟੀ ਵਾਲੇ ਚਾਹੁੰਦੇ ਸੀਗੇ ਉਹ ਉਹ ਇਹ ਨਹੀਂ ਹਾਸਲ ਕਰ ਸਕੇ। ਸੋ ਜੇਕਰ ਆਪਾਂ ਵੇਖੀਏ ਤਾਂ ਜੀ ਇੱਕ ਸੌ ਬਹੱਤਰ ਸੀਟਾਂ ਤੁਹਾਨੂੰ ਚਾਹੀਦੀਆਂ ਹੁੰਦੀਆਂ, ਜਿਹੜਾ ਇੱਕ ਮੈਜਿਕ ਫਿਗਰ ਕਿਹਾ ਜਾਂਦਾ ਵੀ ਜਾਦੂਈ ਅੰਕੜਾ ਆਪਣੇ ਇੰਡੀਅਨ ਮੀਡੀਆ ਦੇ ਵਿੱਚ ਬੜਾ ਕੋਟ ਕੀਤਾ ਜਾਂਦਾ, ਤੇ ਜਿਹੜਾ ਮੈਜਿਕ ਨੰਬਰ ਹੁੰਦਾ ਉਹ ਇੱਕ ਸੌ ਬਹੱਤਰ ਦਾ ਹੁੰਦਾ ਵੀ ਹਾਊਸ ਆਫ ਕਾਮਨਸ ਕੈਨੇਡਾ ਦੇ ਅੰਦਰ ਜੇਕਰ ਤੁਸੀਂ ਮੈਜੋਰਿਟੀ ਹਾਸਲ ਕਰਨੀ ਆ, ਕੈਨੇਡੀਅਨ ਸਰਕਾਰ ਬਣਾਉਣੀ ਆ, ਉਹਦੇ ਲਈ ਤੁਹਾਨੂੰ ਇੱਕ ਸੌ ਬਹੱਤਰ ਸੀਟਾਂ ਚਾਹੀਦੀਆਂ ਹੁੰਦੀਆਂ। ਸੋ ਲਿਬਰਲ ਪਾਰਟੀ ਨੇ ਚੁਤਾਲੀ ਪ੍ਰਤੀਸ਼ਤ ਵੋਟਾਂ ਆਪਣੇ ਨਾਮ ਕਰਕੇ ਇੱਕ ਸੌ ਅਠਾਹਠ ਸੀਟਾਂ ਜਿੱਤੀਆਂ ਨੇ, ਜਦਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਦੂਸਰੇ ਨੰਬਰ ਦੀ ਆਪੋਜੀਸ਼ਨ ਤੇ ਰਿਹਾ, ਉਹਨਾਂ ਨੇ ਇੱਕ ਸੌ ਚੁਤਾਲੀ ਸੀਟਾਂ ਹਾਸਲ ਕੀਤੀਆਂ। ਹਾਲਾਂਕਿ ਵੋਟ ਸ਼ੇਅਰ ਦਾ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਇਕਤਾਲੀ ਪ੍ਰਤੀਸ਼ਤ ਵੋਟ ਸ਼ੇਅਰ ਕੰਜ਼ਰਵੇਟਿਵ ਪਾਰਟੀ ਨੇ ਹਾਸਲ ਕੀਤਾ, ਇੱਕ ਸੌ ਚੁਤਾਲੀ ਸੀਟਾਂ ਹਾਸਲ ਕੀਤੀਆਂ ਇਹਨਾਂ ਨੇ। ਤੇ ਬਲਾਕ ਕਿਊਬਿਕਸ ਤੇਈ ਸੀਟਾਂ ਦੇ ਨਾਲ ਤੀਸਰੇ ਨੰਬਰ ਤੇ ਰਹੇ ਨੇ, ਐਨਡੀਪੀ ਸੱਤ, ਬਾਕੀ ਅਦਰਸ ਇੱਕ ਆ। ਸੋ ਐਨਡੀਪੀ ਤੇ ਜਿਹੜਾ ਇਹ ਇਹ ਕਾਫੀ ਜ਼ਿਆਦਾ ਜਿਹੜਾ ਐਨਡੀਪੀ ਆਪਣੀਆਂ ਸੀਟਾਂ ਹਾਰੀ ਆ। ਹੁਣ ਜੇਕਰ ਤੁਸੀਂ ਪਿਛਲੀ ਵਾਰ ਦੇਖੋ, ਐਨਡੀਪੀ ਨੇ ਪੱਚੀ ਸੀਟਾਂ ਹਾਸਲ ਕੀਤੀਆਂ ਸੀ, ਅਠਾਰਾਂ ਸੀਟਾਂ ਦਾ ਫਰਕ ਹੈ, ਅਠਾਰਾਂ ਸੀਟਾਂ ਐਨਡੀਪੀ ਇਸ ਵਾਰ ਹਾਰ ਗਈ ਆ। ਆਬਵੀਅਸਲੀ ਉਹਨਾਂ ਦੇ ਜਿਹੜੇ ਲੀਡਰ ਆ ਉਹ ਵੀ ਆਪਣੀ ਸੀਟ ਹਾਰ ਗਏ। ਬਲਾਕ ਕਿਊਬਿਕਸ ਜਿਹੜੇ ਆ ਉਹਨਾਂ ਨੇ ਵੀ ਪਿਛਲੀ ਵਾਰ ਦੇ ਨਾਲੋਂ ਇਸ ਵਾਰ ਉਹਨਾਂ ਦਾ ਪ੍ਰਦਰਸ਼ਨ ਜਿਹੜਾ ਕਾਫੀ ਜ਼ਿਆਦਾ ਨਿਰਾਸ਼ਾਜਨਕ ਰਿਹਾ। ਬੱਤੀ ਸੀਟਾਂ ਉਹਨਾਂ ਨੇ ਵੀਹ ਸੌ ਇੱਕੀ ਦੇ ਵਿੱਚ ਹਾਸਲ ਕੀਤੀਆਂ ਸੀਗੀਆਂ, ਜਦਕਿ ਇਸ ਵਾਰ ਉਹਨਾਂ ਨੂੰ ਮਹਿਜ ਤੇਈ ਸੀਟਾਂ ਹਾਸਲ ਹੋਈਆਂ। ਕੰਜ਼ਰਵੇਟਿਵ ਪਾਰਟੀ ਜਿਹੜੀ ਪੀਅਰੇ ਪੋਲੀਵਰ ਹੋਣਾ ਵਾਲੀ ਪਾਰਟੀ ਹੈ, ਜਾਂ ਕਹਿ ਲਓ ਕਿ ਇਸ ਸਮੇਂ ਆਪੋਜੀਸ਼ਨ ਦੇ ਵਿੱਚ ਆ, ਉਹਨਾਂ ਨੇ ਗੇਨ ਤਾਂ ਕੀਤਾ ਪਰ ਸਟਿਲ ਉਹ ਸਰਕਾਰ ਬਣਾਉਣ ਦੇ ਵਿੱਚ ਨਾਕਾਮਯਾਬ ਰਹੇ। ਇੱਕ ਸੌ ਉੱਨੀ ਸੀਟਾਂ ਵੀਹ ਸੌ ਇੱਕੀ ਦੇ ਵਿੱਚ ਉਹਨਾਂ ਨੇ ਹਾਸਲ ਕੀਤੀਆਂ ਸੀਗੀਆਂ, ਇਸ ਵਾਰ ਪੱਚੀ ਸੀਟਾਂ ਦਾ ਵਾਧਾ ਕਰਕੇ ਇੱਕ ਸੌ ਚੁਤਾਲੀ ਤੇ ਪਹੁੰਚੇ ਨੇ। ਹਾਲਾਂਕਿ ਸਰਕਾਰ ਫਿਰ ਵੀ ਉਹਨਾਂ ਨੂੰ ਕਹਿ ਲਓ ਕਿ ਆਪੋਜੀਸ਼ਨ ਦੇ ਵਿੱਚ ਹੀ ਰਹਿਣਾ ਪੈਣਾ। ਲਿਬਰਲ ਪਾਰਟੀ ਇੱਕ ਸੌ ਸੱਠ ਸੀਟਾਂ ਵੀਹ ਸੌ ਇੱਕੀ ਦੇ ਵਿੱਚ ਸੀਗੀਆਂ ਇਹਨਾਂ ਦੇ ਕੋਲ ਜੀ, ਤੇ ਇਸ ਵਾਰ ਇੱਕ ਸੌ ਅਠਾਹਠ ਸੀਟਾਂ ਦੇ ਨਾਲ ਇਹ ਸਭ ਤੋਂ ਵੱਡੀ ਪਾਰਟੀ ਬਣ ਕੇ ਆਏ ਨੇ ਤੇ ਜ਼ਾਹਰ ਜਿਹੀ ਗੱਲ ਹੈ ਸਰਕਾਰ ਵੀ ਇਹਨਾਂ ਦੀ ਹੀ ਬਣਨ ਜਾ ਰਹੀ ਆ। ਸੋ ਮਾਰਕ ਕਾਰਨੀ ਉਹਨਾਂ ਦੀ ਲੀਡਰਸ਼ਿਪ ਇਹ ਇੱਕ ਨੋਟੇਬਲ ਕਮਬੈਕ ਆ ਮਾਰਕ ਕਾਰਨੀ ਉਹਨਾਂ ਦੇ ਲਈ। ਜਿਵੇਂ ਮੈਂ ਪਹਿਲਾਂ ਕਿਹਾ ਕਿ ਐਗਜ਼ਾਮਪਲਰੀ ਜਿਹੜੀ ਇੱਕ ਚੀਜ਼ ਹੋਈ ਆ, ਐਗਜ਼ਾਮਪਲ ਸੈੱਟ ਹੋਈ ਆ ਦੁਨੀਆ ਭਰ ਦੀ ਪੋਲਿਟਿਕਸ ਦੇ ਵਿੱਚ ਕਿ ਕਿਵੇਂ ਕਈ ਵਾਰ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਕਿੱਦਾਂ ਸਥਿਤੀਆਂ ਪਲਟ ਜਾਂਦੀਆਂ। ਆਪਾਂ ਅਕਸਰ ਕਈ ਵਾਰ ਇੱਥੇ ਕਹੀਦਾ ਨਾ ਕਿ ਰਾਜਨੀਤੀ ਦੇ ਵਿੱਚ ਕਈ ਵਾਰ ਥੋੜ੍ਹੇ ਜਿਹੇ ਦਿਨਾਂ ਦਾ ਸਮਾਂ ਵੀ ਬਹੁਤ ਹੁੰਦਾ, ਬਹੁਤ ਲੰਬਾ ਹੁੰਦਾ। ਸੋ ਉਹ ਗੱਲ ਕਹਿ ਲਓ ਕਿ ਸਾਬਤ ਹੋ ਗਈ ਆ ਇਹਨਾਂ ਵੇ ਕਿ ਰਾਜਨੀਤੀ ਦੇ ਵਿੱਚ ਜਦੋਂ ਸਥਿਤੀਆਂ ਪਲਟਦੀਆਂ ਕਈ ਵਾਰ ਇੰਨੀਆਂ ਡਰਾਸਟਿਕਲੀ ਵੀ ਚੇਂਜ ਹੋ ਜਾਂਦੀਆਂ। ਹੁਣ ਦੇਖੋ ਤੁਸੀਂ ਪੰਜ ਸੱਤ ਮਹੀਨੇ ਪਹਿਲਾਂ ਜਾ ਕੇ ਦੇਖੋ, ਟਰੂਡੋ ਸਾਹਿਬ ਲਿਬਰਲ ਦੇ ਪ੍ਰਧਾਨ ਨੇ ਤੇ ਟਰੰਪ ਸਾਹਿਬ ਨਵੇਂ ਨਵੇਂ ਹਜੇ ਉਹ ਆਏ ਨੇ ਚੋਣਾਂ ਦੇ ਵਿੱਚ, ਜਾਂ ਕਹਿ ਲਓ ਕਿ ਚੋਣਾਂ ਜਿੱਤਣ ਦੀ ਸਥਿਤੀ ਤੇ ਉਹ ਪਹੁੰਚ ਪਹੁੰਚ ਰਹੇ ਨੇ, ਤੇ ਕਿਸੇ ਨੂੰ ਮਾਰਕ ਕਾਰਨੀ ਦੇ ਬਾਬਤ ਪਤਾ ਵੀ ਨਹੀਂ ਲੱਗਦਾ। ਇੱਦਾਂ ਪੇਰੇ ਪੋਲੀਵਰ ਹੁਣੀ ਕਹਿ ਲਓ ਕਿ ਪੂਰਾ ਸੂਟ ਬੂਟ ਸਮਾਇਆ ਉਹਨਾਂ ਨੇ ਕਿ ਵੀ ਭਾਈ ਆਪਾਂ ਪ੍ਰਧਾਨ ਮੰਤਰੀ ਦੀ ਸਹੁੰ ਚੱਕਣੀ ਤੇ ਚੱਕਣੀ ਆ, ਤੇ ਜਦੇ ਟਰੰਪ ਹੁਣਾਂ ਨੇ ਆ ਕੇ ਇਹ ਕੈਸਾ ਰਾਗ ਅਲਾਪਿਆ ਉਹਨਾਂ ਨੇ ਇਕਵੰਜਵੀਂ ਸਟੇਟ ਵਾਲਾ ਵੀ ਜਦੇ ਹੀ ਇਹ ਪੇਰੇ ਪੋਲੀਵਰ ਹੁਣਾਂ ਦਾ ਤਾਂ ਕੰਮ ਉਹਨਾਂ ਨੇ ਖਰਾਬ ਕਰ ਦਿੱਤਾ ਡੋਨਲਡ ਟਰੰਪ ਨੇ। ਹਾਲਾਂਕਿ ਇੱਕੋ ਵਿਚਾਰਧਾਰਾ ਦੀਆਂ ਪਾਰਟੀਆਂ ਮੰਨੀਆਂ ਜਾਂਦੀਆਂ। ਅੱਛਾ, ਇਹ ਖਾਸੀ ਪ੍ਰੋਬਲਮ ਰਹੀ ਹੈ ਜੀ ਇਹ ਪੇਰੇ ਪੋਲੀਵਰ ਹੁਣਾਂ ਦੀ ਜਾਂ ਕੰਜ਼ਰਵੇਟਿਵ ਪਾਰਟੀ ਦੀ ਜਿਹੜੀ ਇਹ ਵਿਚਾਰਧਾਰਕ ਜੇ ਜੇਕਰ ਆਪਾਂ ਵੇਖੀਏ ਤਾਂ। ਸੋ ਖੈਰ ਇਹਦੇ ਤੇ ਆਉਨੇ ਆ ਤੇ ਮੋਸਟਲੀ ਜੇਕਰ ਤੁਸੀਂ ਆਪਾਂ ਦੇਖੀਏ ਤਾਂ ਵੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਲਈ ਪ੍ਰੈਸ਼ਰ ਕੀ ਰਹਿਣੇ ਆ ਜਿਹੜੇ ਸਰਕਾਰ ਦੇ ਲਈ, ਇੱਕ ਤਾਂ ਯੂ ਐਸ ਦੇ ਨਾਲ ਕਿੱਦਾਂ ਡੀਲ ਕਰਨਾ ਤੇ ਬਾਕੀ ਇਸ ਮੁਲਕ ਦੀ ਜਿਹੜੀ ਆਰਥਿਕਤਾ ਆ ਉਹਨੂੰ ਇਹ ਕਿੱਦਾਂ ਡੀਲ ਕਰਦੇ ਨੇ ਜਿਹੜੇ ਆ ਮਾਰਕ ਕਾਰਨੀ ਹੁਣੀ। ਮਾਰਕ ਕਾਰਨੀ ਇੱਕ ਤਗੜੇ ਅਰਥ ਸ਼ਾਸਤਰੀ ਨੇ, ਬੈਂਕ ਆਫ ਇੰਗਲੈਂਡ ਯੂਕੇ ਦੀ ਤਾਂ ਇਕਨੋਮੀ ਚਲਾਉਂਦੇ, ਪਰ ਯੂਕੇ, ਯੂ ਐਸ ਏ ਜਾਂ ਯੂਰਪੀਅਨ ਜਿਹੜੀਆਂ ਇਹ ਕੰਟਰੀਆਂ ਨੇ ਪੰਜ ਸੱਤ ਵੈਸਟਰਨ, ਜਿਹੜਾ ਆਪਾਂ ਵੈਸਟ ਕਹਿੰਦੇ ਆ, ਇੱਕ ਬਹੁਤ ਜ਼ਿਆਦਾ ਫੇਮਸ ਆ ਨਾ ਪੱਛਮ, ਉਹਦੇ ਵਿੱਚ ਯੂ ਐਸ ਏ ਤੇ ਯੂਕੇ ਹੀ ਦੋ ਵੱਡੇ ਪਲੇਅਰ ਨੇ। ਸੋ ਯੂਕੇ ਦੀ ਇਕਨੋਮੀ ਵੀ ਜਿੱਥੇ ਗੱਲ ਆਪਾਂ ਆਉਂਦੀ ਆ, ਉੱਥੇ ਨਾਲ ਦੀ ਨਾਲ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਦੁਨੀਆ ਦੀ ਇਕਨੋਮੀ ਵੀ ਬੈਂਕ ਆਫ ਇੰਗਲੈਂਡ ਦੇ ਫੈਸਲਿਆਂ ਦੇ ਨਾਲ ਪ੍ਰਭਾਵਿਤ ਹੁੰਦੀ ਆ। ਸੋ ਬੈਂਕ ਆਫ ਇੰਗਲੈਂਡ ਦੇ ਜਿਹੜੇ ਯੂਕੇ ਤੋਂ ਬਾਹਰਲੇ ਇੱਕੋ ਹੀ ਉਹਨਾਂ ਦੇ ਜਿਹੜੇ ਆਗੂ ਰਹੇ ਨੇ, ਚੀਫ ਰਹੇ ਨੇ, ਉਹ ਮਾਰਕ ਕਾਰਨੀ ਹੁਣੀ ਉਹਨਾਂ ਦੇ ਗਵਰਨਰ ਰਹਿ ਚੁੱਕੇ ਨੇ। ਸੋ ਮਾਰਕ ਕਾਰਨੀ ਜਿਹੜੇ ਨੇ, ਇਹ ਹੁਣ ਇੱਕ ਤਗੜੇ ਜਿਹੜੇ ਇਕਨੋਮਿਸਟ ਹੋਣ ਦੇ ਚੱਲਦਿਆਂ ਕੈਨੇਡੀਅਨ ਜਿਹੜੀ ਆਰਥਿਕ ਆ ਆਰਥਿਕਤਾ ਆ, ਉਹਨੂੰ ਕਿੱਦਾਂ ਪਟੜੀ ਤੇ ਲੈ ਕੇ ਆਉਂਦੇ ਆ, ਇਹ ਇੱਕ ਇਹਨਾਂ ਦੇ ਲਈ ਚੈਲੰਜ ਜ਼ਰੂਰ ਰਹਿਣਾ। ਤੇ ਨਾਲ ਦੀ ਨਾਲ ਇਹਨਾਂ ਦੇ ਅਮਰੀਕਾ ਦੇ ਨਾਲ ਇਹਨਾਂ ਦੇ ਰਿਸ਼ਤੇ ਕਿੱਦਾਂ ਦੇ ਰਹਿੰਦੇ ਆ, ਉਹ ਵੀ ਇੱਕ ਵੱਡੀ ਚੁਣੌਤੀ ਰਹਿਣੀ ਆ, ਕਿਉਂਕਿ ਇਹਨਾਂ ਨੂੰ ਜਿੱਤ ਹਾਸਲ ਹੋਈ ਆ ਮਾਰਕ ਕਾਰਨੀ ਹੁਣਾਂ ਨੂੰ ਡੋਨਲਡ ਟਰੰਪ ਦੀ ਮਿਹਰਬਾਨੀ ਦੇ ਚੱਲਦਿਆਂ, ਇਹ ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ। ਕਿਉਂਕਿ ਹੋਇਆ ਕਿ ਟਰੰਪ ਉਹਨਾਂ ਨੇ ਜਦੋਂ ਇਹ ਬਿਆਨਬਾਜ਼ੀ ਸ਼ੁਰੂ ਕੀਤੀ, ਅੱਛਾ ਇਹ ਲਗਾਤਾਰ ਬਿਆਨਬਾਜ਼ੀ ਕਰਦੇ ਰਹੇ ਨੇ, ਇਹਨਾਂ ਦੀ ਟੀਮ ਦਾ ਵੀ ਜਿਹੜਾ ਟਰੰਪ ਦੇ ਵੀ ਜਿਹੜੇ ਨਾਲ ਦੇ ਮਿੱਤਰ ਪਿਆਰੇ ਵੀ ਨੇ ਨਾ, ਜਾਂ ਉਹਨਾਂ ਦੇ ਵਜ਼ੀਰ ਵੀ ਨੇ, ਉਹ ਵੀ ਇਹੀ ਗੱਲ ਕਹਿੰਦੇ ਰਹੇ ਨੇ ਕਿ ਜੇਕਰ ਟਰੰਪ ਨੇ ਕਿਹਾ ਵੀ ਇਕਵੰਜਵੀਂ ਸਟੇਟ ਕੈਨੇਡਾ ਬਣ ਜਾਵੇ ਤਾਂ ਉਹਦੇ ਲਈ ਚੰਗੀ ਗੱਲ ਆ, ਤੇ ਚੰਗੀ ਗੱਲ ਹੀ ਆ ਇਹ। ਉਹ ਇਦਾਂ ਨਹੀਂ ਕਿਸੇ ਨੇ ਮਨਾ ਨਹੀਂ ਕੀਤਾ ਇਸ ਗੱਲ ਨੂੰ ਲੈ ਕੇ। ਹਾਲਾਂਕਿ ਜਦੋਂ ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣੇ ਤੇ ਉਹਨਾਂ ਦੀ ਟਰੰਪ ਦੇ ਨਾਲ ਗੱਲਬਾਤ ਹੋਈ, ਉਸ ਤੋਂ ਬਾਅਦ ਟਰੰਪ ਨੇ ਪਹਿਲੀ ਵਾਰ ਕਿਹਾ ਸੀ ਕਿ ਮੇਰੀ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੇ ਨਾਲ ਗੱਲ ਹੋਈ ਆ, ਅਦਰਵਾਈਜ਼ ਉਹ ਗਵਰਨਰ ਟਰੂਡੋ ਕਹਿ ਕੇ ਮੁਖਾਤਬ ਕਰਦੇ ਰਹੇ ਨੇ ਜਸਟਿਨ ਟਰੂਡੋ ਨੂੰ। ਸੋ ਉਦੋਂ ਲੋਕਾਂ ਨੂੰ ਲੱਗਦਾ ਸੀ ਵੀ ਸ਼ਾਇਦ ਇਹਦੇ ਵਿੱਚ ਕੁਝ ਚੇਂਜ ਆ ਕਿ ਡੋਨਲਡ ਟਰੰਪ ਜਾਂ ਜਿਹੜੀ ਰਿਪਬਲਿਕਨ ਪਾਰਟੀ ਆ ਵਾਈਟ ਹਾਊਸ ਦੇ ਵਿੱਚ, ਸਰਕਾਰ ਦੇ ਵਿੱਚ ਇਸ ਸਮੇਂ ਆਪਣੀ ਟੋਨ ਥੋੜੀ ਜਿਹੀ ਡਾਊਨ ਕਰਨਗੇ, ਪਰ ਉਹਨਾਂ ਨੇ ਨਹੀਂ ਕੀਤੀ ਤੇ ਉਹਦਾ ਸਿੱਧਾ ਸਿੱਧਾ ਪ੍ਰਭਾਵ ਪਿਆ ਕੈਨੇਡੀਅਨ ਪੋਲਿਟਿਕਸ ਦੇ ਉੱਤੇ, ਕੈਨੇਡੀਅਨ ਇਲੈਕਸ਼ਨ ਦੇ ਉੱਤੇ। ਕਿਉਂਕਿ ਜਿਹੜੇ ਪੇਰੇ ਪੋਲੀਵਰ ਹੁਣੀ ਆ, ਇਹ ਜ਼ਿਆਦੇ ਕਹਿ ਲਓ ਕਿ ਕਿਉਂਕਿ ਇਹ ਵੀ ਰਾਈਟ ਦੀ ਜਮਾਤ ਦੇ ਮੁਖੀ ਸੀਗੇ, ਕੰਜ਼ਰਵੇਟਿਵ ਪਾਰਟੀ ਦੇ ਆਗੂ ਸੀ ਇਹ। ਰਿਪਬਲਿਕਨ ਪਾਰਟੀ ਤੇ ਕੰਜ਼ਰਵੇਟਿਵ ਪਾਰਟੀ ਦੀ ਕਹਿ ਲਓ ਕਿ ਕਾਈਂਡ ਆਫ ਸੇਮ ਵਿਚਾਰਧਾਰਾ ਆ। ਸੋ ਲੋਕਾਂ ਨੂੰ ਲੱਗਾ ਕਿ ਇਹ ਵੈਸੇ ਆਪਾਂ ਇਹ ਤਾਂ ਚਲੋ ਨਹੀਂ ਕਹਿੰਦੇ ਕਿ ਇਹਨਾਂ ਨੇ ਬਹੁਤ ਜਿਹੜੀ ਤਨਕੀਦ ਨਹੀਂ ਕੀਤੀ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਜਾਂ ਪੇਰੇ ਪੋਲੀਵਰ ਦੇ ਵੱਲੋਂ ਤਨਕੀਦ ਹੁੰਦੀ ਰਹੀ ਹੈ ਟਰੰਪ ਦੇ ਉੱਤੇ, ਪਰ ਜਿੰਨੀ ਖੁੱਲ੍ਹ ਕੇ ਪਹਿਲਾਂ ਜਸਟਿਨ ਟਰੂਡੋ ਨੇ ਕੀਤੀ, ਜਸਟਿਨ ਟਰੂਡੋ ਨੇ ਵੀ ਬੜੇ ਸਖਤ ਸ਼ਬਦਾਂ ਦੇ ਵਿੱਚ ਡੋਨਲਡ ਟਰੰਪ ਨੂੰ ਮੁਖਾਤਬ ਕੀਤਾ ਤੇ ਟਰੰਪ ਦੇ ਬਾਬਤ ਜਿੰਨੀ ਸਖਤੀ ਵਾਲੀ ਲੈਂਗੁਏਜ ਬੋਲ ਸਕਦੇ ਸੀ ਉਹਨਾਂ ਨੇ ਬੋਲੀ। ਮਾਰਕ ਕਾਰਨੀ ਨੇ ਆ ਕੇ ਵੀ ਉਹਨੂੰ ਬਾਰ ਨੂੰ ਕਹਿ ਲਓ ਕਿ ਬਰਕਰਾਰ ਰੱਖਿਆ ਤੇ ਉਹ ਲਗਾਤਾਰ ਉਹਨਾਂ ਨੇ ਲੰਬੇ ਹੱਥੀਂ ਲਿਆ ਡੋਨਲਡ ਟਰੰਪ ਨੂੰ। ਸੋ ਇਸੇ ਹੀ ਪਾਲਿਸੀ ਦੇ ਚੱਲਦਿਆਂ, ਲਿਬਰਲ ਪਾਰਟੀ ਦੀ ਇਸੇ ਪਾਲਿਸੀ ਦੇ ਚੱਲਦਿਆਂ ਕਿਤੇ ਨਾ ਕਿਤੇ ਜਿਹੜਾ ਇਹਨਾਂ ਨੂੰ ਇਹ ਜਿੱਤ ਹਾਸਲ ਹੋਈ ਆ। ਤੇ ਇਸੇ ਇਹਦੇ ਨਾਲ ਨਾਲ ਇੱਕ ਵੱਡੀ ਗੱਲ ਇਹ ਵੀ ਰਹੀ ਆ ਕਿ ਜਿਹੜੀ ਆਮ ਤੌਰ ਤੇ ਕੀ ਹੁੰਦਾ ਕਿ ਜਿਹੜੀ ਐਨਡੀਪੀ ਤੇ ਲਿਬਰਲ ਦੀ ਵੋਟ ਅੱਗੇ ਵੰਡੀ ਜਾਂਦੀ ਸੀ, ਸੋ ਹੁਣ ਐਨਡੀਪੀ ਦੇ ਨਾਲੋਂ ਲੋਕਾਂ ਨੇ ਲਿਬਰਲ ਪਾਰਟੀ ਵੱਲੋਂ ਜ਼ਿਆਦਾ ਜਿਹੜੀ ਆ, ਕਿਉਂਕਿ ਸ਼ਾਇਦ ਜਿਹੜੇ ਲੋਕ ਖਾਸ ਕਰਕੇ ਟਰੰਪ ਨੂੰ ਇਹ ਰੋਕਣਾ ਚਾਹੁੰਦੇ ਸੀ ਤੇ ਉਹਨਾਂ ਨੇ ਫਿਰ ਮਾਰਕ ਕਾਰਨੀ ਵੱਲੋਂ ਲਿਬਰਲ ਵੱਲੋਂ ਮੂੰਹ ਕੀਤਾ, ਉਹਨਾਂ ਨੂੰ ਲੱਗਾ ਕਿ ਅਸੀਂ ਆਪਣੀ ਵੋਟ ਨਹੀਂ ਵੰਡਣੀ, ਅਸੀਂ ਲਿਬਰਲ ਪਾਰਟੀ ਵੱਲੋਂ ਜਾਣਾ। ਇਸੇ ਕਰਕੇ ਕਹਿ ਲਓ ਕਿਤੇ ਨਾ ਕਿਤੇ ਐਨਡੀਪੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਰਿਹਾ ਤੇ ਲਿਬਰਲ ਦੀ ਉਹ ਜਿੱਤ ਹੋਈ ਆ। ਸੋ ਇਹ ਕਿਉਂਕਿ ਜਿਹੜੇ ਆ ਮਾਰਕ ਕਾਰਨੀ ਹੁਣੀ ਆ, ਉਹਨਾਂ ਨੇ ਲਗਾਤਾਰ ਇਹ ਬਿਰਤਾਂਤ ਸਿਰਜਿਆ ਸੀ ਕਿ ਦੇਖੋ ਜਿਹੜਾ ਡੋਨਲਡ ਟਰੰਪ ਆ ਟੈਰਿਫ ਵਗੈਰਾ ਲਗਾ ਕੇ ਉਹ ਸਾਨੂੰ ਕਮਜ਼ੋਰ ਕਰਨਾ ਚਾਹੁੰਦਾ ਤੇ ਸਾਡੇ ਤੇ ਆਪਣਾ ਦਬਦਬਾ ਬਣਾਉਣਾ ਚਾਹੁੰਦਾ। ਤੇ ਇਹ ਅਮਰੀਕਾ ਦੇ ਬਾਬਤ ਤਾਂ ਵੈਸੇ ਹਮੇਸ਼ਾ ਕਿਹਾ ਵੀ ਜਾਂਦਾ ਵੀ ਭਾਈ ਇਹ ਇਹਨਾਂ ਦੀ ਦੁਸ਼ਮਣੀ ਦੇ ਨਾਲੋਂ ਵੀ ਬੁਰੀ ਇਹਨਾਂ ਦੀ ਦੋਸਤੀ ਹੁੰਦੀ ਆ। ਸੋ ਖੈਰ ਹੁਣ ਬੜੀਆਂ ਇਦਾਂ ਦੀਆਂ ਉਦਾਹਰਨਾਂ ਨੇ। ਸਾਡਾ ਪੰਜਾਬੀ ਜਿਹੜੀ ਲੈਂਗੁਏਜ ਤਾਂ ਬੜੀ ਰਿਚ ਅਮੀਰ ਆ ਕਿ ਭਾਈ ਕਹਿੰਦੇ ਹੁੰਦੇ ਨਾ ਬਈ ਮਾੜਾ ਗਵਾਂਢੀ ਨਾ ਹੋਵੇ, ਮਾੜਾ ਕੁੜਮ ਬੇਸ਼ੱਕ ਦੀ ਹੋਵੇ। ਸੋ ਹੁਣ ਮਾੜਾ ਗਵਾਂਢੀ ਕੈਨੇਡਾ ਵਾਲਿਆਂ ਨੂੰ ਮਿਲਿਆ ਤੇ ਭਾਈ ਉਹਨਾਂ ਨੇ ਕਿੱਦਾਂ ਇਹਦੇ ਨਾਲ ਨਜਿੱਠਣਾ, ਇਹ ਮਾਰਕ ਕਾਰਨੀ ਹੁਣੀ ਹੁਣ ਦੇਖਣਗੇ। ਪਰ ਚੰਗੀ ਗੱਲ ਹੈ ਕਿ ਇੱਕ ਜਿਹੜੀ ਆ ਤਗੜੀ ਸਰਕਾਰ ਉੱਥੇ ਹੋਂਦ ਦੇ ਵਿੱਚ ਆਈ ਆ। ਸੋ ਖੈਰ ਲਗਾਤਾਰ ਇਹਨਾਂ ਮਸਲਿਆਂ ਤੇ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।